ਮੈਂ Gurnam Singh Mehsampuri। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਅੱਜਕੱਲ੍ਹ ਬੜੇ ਭਿਆਨਕ ਹੜ੍ਹਾਂ ਦੀ ਮਾਰ ਵਿੱਚ ਹੈ ਔਰ ਸਾਰੇ ਦਾ ਸਾਰਾ ਪੰਜਾਬ ਜਿਹੜਾ ਉਹ ਪਾਣੀ ਨਾਲ ਲਗਭਗ ਡੁੱਬਿਆ ਪਿਆ। ਸਰਕਾਰ ਵੱਲੋਂ ਸਾਰੇ ਸਾਡੇ ਜ਼ਿਲ੍ਹਿਆਂ ਨੂੰ ਹੜ੍ਹ ਪ੍ਰਭਾਵਿਤ ਘੋਸ਼ਿਤ ਕਰ ਦਿੱਤਾ ਗਿਆ। ਸੋ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਜਿਹੜਾ ਹੜ੍ਹ ਆ, ਉਹਦਾ ਮਤਲਬ ਹੈ ਕਿ ਦਰਿਆਵਾਂ ਵਿੱਚ ਜਦੋਂ ਪਾਣੀ ਆ ਕੇ ਬੰਨ੍ਹ ਟੁੱਟਦੇ ਆ ਤੇ ਜਾਂ ਦਰਿਆ ਓਵਰਫਲੋ ਹੋ ਕੇ ਪਾਣੀ ਬਾਹਰ ਆਉਂਦੇ ਆ ਜਾਂ ਵਹੀਆਂ ਦੀ ਮਾਰ ਵਿੱਚ ਜਿਹੜਾ ਵੀ ਪਾਣੀ ਹੁੰਦਾ, ਅਸੀਂ ਕਹਿੰਦੇ ਆ ਵੀ ਉਹਦੇ ਨਾਲ ਹੜ੍ਹ ਆ ਗਿਆ। ਲੇਕਿਨ ਇੱਕ ਦੋਸਤੋ ਅਗਲੀ ਪੋਜੀਸ਼ਨ ਹੈ ਕਿ ਮੀਂਹ ਦੇ ਪਾਣੀ ਨੇ ਸਾਰੇ ਪਿੰਡੇ, ਸਾਰੇ ਸ਼ਹਿਰਾਂ ਦੇ ਵਿੱਚ ਲਗਭਗ ਜਲ ਥਲ ਕਰ ਦਿੱਤਾ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਸਾਰਾ ਪੰਜਾਬ ਜਿਹੜਾ ਉਹ ਪਾਣੀ ਦੇ ਨਾਲ ਓਵਰਫਲੋ ਹੋ ਰਿਹਾ। ਲੇਕਿਨ ਦੋਸਤੋ, ਇੱਥੇ ਦੁੱਖ ਵਾਲੀ ਖਬਰ ਹੈ ਕਿ ਜਿਹੜੇ ਸਾਡੇ ਲੀਡਰ ਸਾਹਿਬਾਨ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਲੀਡਰ ਹੈ ਕੇਜਰੀਵਾਲ ਸਾਹਿਬ, ਮੈਂ ਪਿਛਲੀ ਵੀਡੀਓ ਵਿੱਚ ਵੀ ਲਗਾਤਾਰ ਜ਼ਿਕਰ ਕਰਦਾ ਹੁੰਦਾ ਕਿ ਉਹਨਾਂ ਨੇ ਪੰਜਾਬ ਦਾ ਗੇੜਾ ਤੱਕ ਨਹੀਂ ਮਾਰਿਆ ਔਰ ਲਗਭਗ ਵੀਹ ਦਿਨ ਹੋ ਚੱਲੇ ਆ ਪੰਜਾਬ ਵਿੱਚ ਹੜ੍ਹ ਆਏ ਨੂੰ। ਇੱਕ ਦੋ ਦਿਨ ਪਹਿਲਾਂ ਉਹਨਾਂ ਦਾ ਇੱਕ ਛੋਟਾ ਜਿਹਾ ਬਿਆਨ ਆਇਆ। ਸਾਹਿਬ ਭਗਵੰਤ ਮਾਨ ਨੂੰ ਨਾਲ ਲੈ ਕੇ ਮੋਦੀ ਸਾਹਿਬ ਕੋਲ ਪਹੁੰਚਦੇ ਔਰ ਪੰਜਾਬ ਵਾਸਤੇ ਕੋਈ ਵੱਡਾ ਪੈਕੇਜ ਐਲਾਨ ਕਰਾਉਂਦੇ, ਜਿਹਦੇ ਨਾਲ ਕਿ ਪੰਜਾਬੀਆਂ ਦੀ ਜਾਨ ਸੌਖੀ ਹੁੰਦੀ, ਕਿਉਂਕਿ ਜਦੋਂ ਵੀ ਰਾਹਤ ਕਾਰਜ ਸਰਕਾਰ ਨੇ ਕਰਨੇ ਆ, ਉਹਦੇ ਵਿੱਚ ਵੱਡੇ ਲੈਵਲ ਤੇ ਫੰਡ ਦੀ ਲੋੜ ਹੈ, ਫਾਈਨਾਂਸ ਦੀ ਲੋੜ ਹੈ। ਬੇਸ਼ੱਕ ਸਾਡੇ ਜਿਹੜੀਆਂ ਐਨ ਜੀ ਓ ਹੈ ਜਾਂ ਸਾਡਾ ਆਪਦਾ ਭਾਈਚਾਰਾ ਜਾਂ ਧਾਰਮਿਕ ਤੇ ਰਾਜਨੀਤਿਕ ਜਿਹੜੀਆਂ ਪਾਰਟੀਆਂ, ਉਹ ਆਪਣੇ ਪੱਧਰ ਤੇ ਕੋਸ਼ਿਸ਼ ਕਰ ਰਹੀਆਂ ਲੋਕਾਂ ਨੂੰ ਰਾਹਤ ਸਮੱਗਰੀ ਦੇਣ ਦੀ, ਜਾਂ ਹੋਰ ਜੋ ਵੀ ਦਵਾਈਆਂ ਦੀ ਲੋੜ ਆ, ਜਾਂ ਰੈਸਕਿਊ ਕਰਨ ਦੀ ਲੋੜ ਆ, ਜਾਂ ਕੋਈ ਹੋਰ ਪਸ਼ੂ ਡੰਗਰ ਨੂੰ ਅੱਗੇ ਪਿੱਛੇ ਕਰਨ ਦੀ ਲੋੜ ਆ, ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ, ਜਿਹੜੇ ਮਨੁੱਖ ਆ ਉਹਨਾਂ ਵਾਸਤੇ ਰਾਸ਼ਨ ਪਾਣੀ ਦੀ ਲੋੜ ਆ, ਇਹਦੇ ਵਾਸਤੇ ਲਗਾਤਾਰ ਲੋਕ ਕੋਸ਼ਿਸ਼ ਕਰ ਰਹੇ। ਲੇਕਿਨ ਦੋਸਤੋ, ਬੜੇ ਦੁੱਖ ਵਾਲੀ ਗੱਲ ਹੈ ਕਿ ਸਾਡੇ ਲੀਡਰਾਂ ਵੱਲੋਂ ਪੰਜਾਬ ਦੀ ਜਿਹੜੀ ਤਕਲੀਫ ਹੈ ਉਹਦੇ ਵਾਸਤੇ ਬੜਾ ਘੱਟ ਹੁੰਗਾਰਾ ਆਇਆ ਔਰ ਮੋਦੀ ਸਾਹਿਬ ਨੇ ਵੀ ਥੋੜ੍ਹਾ ਜਿਹਾ ਬਿਆਨ ਦੇ ਕੇ ਹੀ ਸਾਰਨ ਦੀ ਕੋਸ਼ਿਸ਼ ਕੀਤੀ ਹੈ। ਚਾਹੀਦਾ ਸੀ ਉਹਨਾਂ ਨੂੰ ਕੋਈ ਵੱਡਾ ਸਾਰੇ ਦਿਲ ਦੇ ਨਾਲ ਪੰਜਾਬ ਵਾਸਤੇ ਇੱਕ ਵੱਡਾ ਸਾਰਾ ਪੈਕੇਜ ਲਾਉਣ ਦੇ, ਜਿਹਦੇ ਨਾਲ ਪੰਜਾਬ ਪੱਕੇ ਤੌਰ ਤੇ ਮੌਜੂਦਾ ਹੜ੍ਹ ਔਰ ਆਉਣ ਵਾਲੇ ਹੜ੍ਹਾਂ ਤੋਂ ਪੰਜਾਬ ਦਾ ਬਚਾਅ ਹੋ ਸਕਦਾ। ਤੋ ਦੋਸਤੋ, ਪੰਜਾਬੀ ਕੁਝ ਨਾ ਕੁਝ ਇਸ ਤਰ੍ਹਾਂ ਮਹਿਸੂਸ ਕਰਦੇ ਆ ਜਿਵੇਂ ਆਪਣੇ ਦੇਸ਼ ਵਿੱਚ ਹੀ ਬੇਗਾਨੇ ਹੋਣ। ਔਰ ਨਾਲ ਦੀ ਨਾਲ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਕਿਸੇ ਵੀ ਸਟੇਟ ਦੇ ਵਿੱਚ ਹੜ੍ਹ ਆ ਜਾਵੇ, ਪੰਜਾਬ ਦੀ ਗੱਲ ਤਾਂ ਅੱਡ ਹੀ ਹੁੰਦੀ ਹੈ। ਬੇਸ਼ੱਕ ਉਹ ਹਰਿਆਣਾ, ਰਾਜਸਥਾਨ ਦੇ ਵਿੱਚ ਹੜ੍ਹ ਆ ਜਾਵੇ, ਪੰਜਾਬੀ ਝੱਟ ਆਪਣਾ ਰਸਦ ਪਾਣੀ ਲੈ ਕੇ, ਉਹਨਾਂ ਦੀ ਸੇਵਾ ਪਾਣੀ ਲੈ ਕੇ ਹਾਜ਼ਰ ਹੁੰਦੇ ਆ। ਜਿਵੇਂ ਤੁਸੀਂ ਜਾਣਦੇ ਹੋ, ਪਿੱਛੇ ਜੰਮੂ ਕਸ਼ਮੀਰ ਵਿੱਚ ਹੜ੍ਹ ਆਇਆ ਸੀ, ਪੰਜਾਬੀਆਂ ਨੇ ਬੜੀ ਸੇਵਾ ਕੀਤੀ। ਈਵਨ ਇੱਥੋਂ ਤੱਕ ਵੀ ਗੱਲ ਹੁੰਦੀ ਹੈ ਕਿ ਜੇਕਰ ਸਾਡੇ ਜਿਹੜੇ ਲੋਕ ਆ ਕਿਸੇ ਹੋਰ ਦੇਸ਼ ਵਿੱਚ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਬੇਸ਼ੱਕ ਉਹ ਭੂਚਾਲ ਹੋਵੇ, ਹੜ੍ਹ ਹੋਵੇ ਜਾਂ ਹੋਰ ਕੋਈ ਸਮੱਸਿਆ ਹੋਵੇ, ਲੋਕੀ ਉੱਥੇ ਜਾ ਕੇ ਲੰਗਰ ਲਾਉਂਦੇ ਜਾਂ ਜਿਸ ਤਰ੍ਹਾਂ ਦੀ ਵੀ ਸਹਾਇਤਾ ਦੀ ਲੋੜ ਹੋਵੇ, ਪੰਜਾਬੀ ਉੱਥੇ ਪਹੁੰਚਦੇ ਆ। ਸੋ ਇੱਕ ਗਿੱਲਾ ਪੰਜਾਬੀਆਂ ਦੇ ਮਨ ਵਿੱਚ ਜ਼ਰੂਰ ਹੈ। ਹਾਂ, ਮੈਂ ਥੋੜ੍ਹੀ ਜਿਹੀ ਖਬਰ ਸੁਣ ਰਿਹਾ ਸੀ ਕਿ ਹਾਂ, ਰਾਜਸਥਾਨ ਔਰ ਹਰਿਆਣਾ ਤੋਂ ਬਹੁਤ ਹੈਲਪ ਕੀਤੀ ਹੈ ਸ਼ੁਰੂ ਤੋਂ ਹੀ, ਤੇ ਨਾਲ ਦੀ ਨਾਲ ਅੱਜ ਖਬਰ ਆ ਰਹੀ ਸੀ ਕਿ ਕੇਰਲ ਤੋਂ ਕੋਈ ਟੀਮ ਰਾਹਤ ਸਮੱਗਰੀ ਲੈ ਕੇ ਪੰਜਾਬ ਵਿੱਚ ਪੁੱਜੀ ਹੈ। ਸੋ ਦੋਸਤੋ, ਬੇਸ਼ੱਕ ਇਹ ਰਾਹਤ ਸਮੱਗਰੀ ਬਹੁਤ ਘੱਟ ਹੁੰਦੀ ਆ ਔਰ ਜਿਹੜਾ ਹੜ੍ਹਾਂ ਨੇ ਡੈਮੇਜ ਕਰਨਾ ਹੁੰਦਾ ਉਹਦੀ ਇਹ ਰੋਕਥਾਮ ਨਹੀਂ ਕਰ ਸਕਦੀ, ਉਹਦੀ ਰੋਕਥਾਮ ਸਰਕਾਰਾਂ ਹੀ ਕਰ ਸਕਦੀਆਂ। ਲੇਕਿਨ ਫਿਰ ਵੀ ਮੋਰਲ ਤੌਰ ਤੇ ਲੋਕਾਂ ਨੂੰ ਮਾਨਸਿਕ ਤੌਰ ਤੇ ਇਹਦੇ ਨਾਲ ਬਲ ਮਿਲਦਾ।